ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੀ ਇੱਕ ਦਵਾਈਆਂ ਦੀ ਦੁਕਾਨ ਦੇ ਉੱਤੇ ਕੰਮ ਕਰਨ ਵਾਲੇ ਮੁੰਡੇ ਉੱਤੇ ਰਾਮਾ ਮੰਡੀ ਵਿਖੇ ਦੋ ਐਕਸਪਾਇਰੀ ਡੇਟ ਦੇ ਪੱਤਿਆਂ ਦੇ ਕਾਰਨ ਪਰਚਾ ਦਰਜ ਕਰ ਦਿੱਤਾ ਗਿਆ ਸੀ, ਜਿਸ ਦੇ ਖਿਲਾਫ ਮੈਡੀਕਲ ਐਸੋਸੀਏਸ਼ਨ ਅਤੇ ਵਰਕਰਾਂ ਵੱਲੋਂ ਤਿੱਖਾ ਸੰਘਰਸ਼ ਕੀਤਾ ਗਿਆ, ਜਿਸ ਦੇ ਲਈ ਮੈਡੀਕਲ ਐਸੋਸੀਏਸ਼ਨ ਦੇ ਪ੍ਰਧਾਨਾਂ ਵੱਲੋਂ ਮਾਨਯੋਗ ਐਸਐਸਪੀ ਬਠਿੰਡਾ ਨੂੰ ਲਿਖਤੀ ਰੂਪ ਦੇ ਵਿੱਚ ਸਾਰਾ ਕੁਝ ਸਬੂਤ ਪੇਸ਼ ਕਰ ਦਿੱਤੇ ਗਏ ਤੇ ਮਾਨਯੋਗ ਐਸਐਸਪੀ ਬਠਿੰਡਾ ਵੱਲੋਂ ਇਸ ਦੀ ਇਨਕੁਆਇਰੀ ਬਿਠਾ ਕੇ ਇਹਦੀ ਪੂਰੀ ਰਿਪੋਰਟ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤੀ ਗਈ ਅਤੇ ਪ੍ਰਧਾਨਾਂ ਦੇ ਦੱਸਣ ਦੇ ਮੁਤਾਬਿਕ ਇਸ ਨੂੰ ਮਾਨਯੋਗ ਅਦਾਲਤ ਵੱਲੋਂ ਬਰੀ ਕਰ ਦਿੱਤਾ ਗਿਆ।
ਮੈਡੀਕਲ ਐਸੋਸੀਏਸ਼ਨ ਯੂਨੀਅਨ ਜਿੰਦਾਬਾਦ! ਮੈਡੀਕਲ ਐਸੋਸੀਏਸ਼ਨ ਯੂਨੀਅਨ ਜਿੰਦਾਬਾਦ! ਮੈਡੀਕਲ ਐਸੋਸੀਏਸ਼ਨ ਯੂਨੀਅਨ ਜਿੰਦਾਬਾਦ! ਵਰਕਰ ਯੂਨੀਅਨ ਜਿੰਦਾਬਾਦ! ਵਰਕਰ ਯੂਨੀਅਨ ਜਿੰਦਾਬਾਦ!
ਹਰਨੇਕ ਬਾਈ ਜਿੰਦਾਬਾਦ! ਹਰਨੇਕ ਬਾਈ ਜਿੰਦਾਬਾਦ!
ਗੁਰਮੀਤ ਜੀ।
ਤੁਸੀਂ ਬਲਕਿ ਕੇਸ ਤੋਂ ਬਰੀ ਹੋ ਕੇ ਬਾਹਰ ਆਏ ਹੋਗੇ, ਕਿਸ ਤਰ੍ਹਾਂ ਮਹਿਸੂਸ ਹੈ ਤੁਹਾਨੂੰ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ। ਸਾਰੇ ਸਟਾਫ ਨੇ ਮਿਹਨਤ ਕੀਤੀ।
ਗੱਲ ਕੀ ਹੋਈ ਸੀਗੀ, ਕਿਸ ਤਰ੍ਹਾਂ?
ਗੱਲ ਵੀਰੇ, ਦੋ ਪੱਤਿਆਂ ਦੇ ਐਕਸਪਾਇਰੀ ਦਾ ਪਰਚਾ ਪਾਤਾ ਸੀ ਉਹਨਾਂ ਨੇ।
ਪੂਰੀ ਕਹਾਣੀ ਕੀ ਹੋਈ ਸੀ, ਤੁਹਾਨੂੰ ਕਿੱਥੇ ਰੋਕਿਆ ਗਿਆ ਸੀ?
ਪੂਰੀ ਕਹਾਣੀ ਵੀਰੇ, ਮੈਂ ਮਤਲਬ ਆਪਦਾ ਸੇਲਜ਼ਮੈਨ ਦਾ ਕੰਮ ਹੈ ਮੇਰਾ, ਮਤਲਬ ਮੈਂ ਆਪਦਾ ਕੰਮ ਨਿਬੇੜ ਕੇ, ਮਤਲਬ ਸਿੰਗਲਾ ਮੈਡੀਕਲ ਹਾਲ ਨੇ ਮੈਨੂੰ ਐਕਸਪਾਇਰੀ ਦਿੱਤੀ ਸੀ ਉੱਥੋਂ ਦੋ ਪੱਤਿਆਂ ਦੀ। ਉਹ ਮੈਂ ਲੈ ਕੇ ਮਤਲਬ ਸਟੇਸ਼ਨ ਤੇ ਜਾ ਰਿਹਾ ਸੀ ਤੇ ਉੱਥੇ ਇਹਨਾਂ ਨੇ ਕੋਈ ਇਹਨਾਂ ਦਾ ਆਪਰੇਸ਼ਨ ਸੀਗਾ, ਡਿਪਟੀ ਸਾਹਿਬ ਸੀਗੇ, ਸਾਰੀ ਟੀਮ ਸੀਗੀ ਉਹਨਾਂ ਦੀ। ਤੇ ਉੱਥੇ ਜਦੋਂ ਮੈਂ ਪਹੁੰਚਿਆ, ਮੈਨੂੰ ਕਹਿੰਦੇ, ਕਾਕਾ ਵੀ ਤੂੰ ਤੇਰੇ ਤਲਾਸ਼ੀ ਦੇ। ਮੇਰੇ ਬੈਗ 'ਚ ਤਲਾਸ਼ੀ ਲਈ ਤੇ ਮੇਰੇ ਕੋਲ ਐਕਸਪਾਇਰੀ ਦੇ ਦੋ ਪੱਤੇ ਸੀਗੇ ਤੇ ਉਹਨਾਂ ਨੇ ਉਹ 'ਤੇ ਹੀ ਮਤਲਬ ਪਰਚਾ ਪਾਤਾ ਵੀ ਕਹਿੰਦੇ ਤੇਰੇ ਤੇ ਇਹ ਤੇਰੀ ਗੋਲੀਆਂ ਮਤਲਬ ਸਹੀ ਨਹੀਂ ਹੈਗੀਆਂ, ਵੀ ਨਸ਼ੇ ਵਾਲੀਆਂ ਗੋਲੀਆਂ ਨੇ, ਡਰੱਗ ਚ ਆਉਂਦੀਆਂ ਨੇ, ਤੇ ਉਹ 'ਤੇ ਪਰਚਾ ਦਿੱਤਾ ਉਹਨਾਂ ਨੇ ਦੋ ਪੱਤਿਆਂ ਤੇ।
ਆ ਗਏ ਕੋਈ ਅੱਜ ਇੱਥੇ ਹੀ ਲਿਆਵਾਂਗੇ।
ਬਿੱਲ ਵਗੈਰਾ ਵੀ ਦਿਖਾਏ?
ਬਿੱਲ ਵਗੈਰਾ ਜੀ, ਹਾਂਜੀ, ਮੈਂ ਉਹਨਾਂ ਨੂੰ ਦੱਸਿਆ ਸੀ ਵੀ ਮੈਂ ਕਿਹਾ ਇਹ ਐਕਸਪਾਇਰ ਗੋਲੀਆਂ ਨੇ, ਵੀ ਇਹਦਾ ਬਿੱਲ ਮੇਰੇ ਕੋਲ ਵੀ ਉਦੋਂ ਤਾਂ ਹੈ ਨਹੀਂ ਸੀ ਮੇਰੇ ਕੋਲ, ਉਦੋਂ ਤਾਂ। ਉਦੋਂ ਬਾਅਦ ਮਤਲਬ ਜਿਹਨੇ ਮੈਨੂੰ ਦਿੱਤੇ ਸੀ ਉਹ ਰਿਟਰਨ ਪੱਤੇ, ਉਹ ਆ ਗਿਆ ਸੀ ਬਾਈ ਉੱਥੇ, ਉਹਦੇ ਕੋਲ ਸੀਗਾ ਬਿੱਲ ਵਗੈਰਾ, ਪਰ ਉਹ ਮੰਨੇ ਨਹੀਂ ਕਿਸੇ ਵੀ ਗੱਲ ਨੂੰ।
ਮੈਂ ਜਸਵੀਰ ਸਿੰਘ ਮਹਿਰਾਜ। ਅੱਜ ਸਾਡੇ ਕੈਮਿਸਟ ਐਸੋਸੀਏਸ਼ਨ ਵਾਸਤੇ ਬੜਾ ਹੀ ਭਾਗਾਂ ਵਾਲਾ ਤੇ ਖੁਸ਼ੀ ਵਾਲਾ ਦਿਨ ਹੈ ਕਿ ਸਾਡੇ ਇੱਕ ਮੁਲਾਜ਼ਮ ਗੁਰਮੀਤ ਸਿੰਘ ਤੇ ਜੋ ਐਨਡੀਪੀਐਸ ਐਕਟ ਦਾ ਝੂਠਾ ਪਰਚਾ ਦਰਜ ਕੀਤਾ ਗਿਆ ਸੀ, ਉਹ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਸ਼ੌਕਤ ਅਹਿਮਦ ਪਰੇ ਜੀ ਤੇ ਮਾਨਯੋਗ ਮੈਡਮ ਐਸਐਸਪੀ ਅਮਨੀਤ ਕੌਂਡਲ ਜੀ ਦੇ ਯਤਨਾਂ ਸਦਕਾ ਜੋ ਇਹ ਪਰਚਾ ਰੱਦ ਹੋਇਆ ਤੇ ਅੱਜ ਸਾਡੇ ਉਸ ਵੀਰ ਨੂੰ ਰਿਹਾ ਕੀਤਾ ਜਾ ਰਿਹਾ ਹੈ। ਅਸੀਂ ਇਸ ਗੱਲ ਦਾ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤਾਂ ਕਿ ਇਹ ਜੋ ਝੂਠਾ ਪਰਚਾ ਸੀ, ਤਾਂ ਹੀ ਇਹ ਸਾਡੇ ਸੰਘਰਸ਼ ਦਾ ਬੂਰ ਪਿਆ, ਕਿਉਂਕਿ ਪਿਛਲੇ 2-3 ਦਿਨਾਂ ਤੋਂ ਸਾਡੇ ਸਾਰੀ ਜਥੇਬੰਦੀ, ਭਰਾਤਰੀ ਜਥੇਬੰਦੀਆਂ, ਰਾਜਨੀਤਿਕ ਪਾਰਟੀਆਂ, MR union, RMP union, chemist association, ਸਾਰੇ ਮੰਡੀਆਂ ਦੇ ਵੀਰ ਰਲ ਕੇ ਜੋ ਸੰਘਰਸ਼ ਕੀਤਾ, ਉਸ ਸੰਘਰਸ਼ ਦਾ ਅੱਜ ਇਹ ਫਲ ਹੈ ਜੋ ਕਿ ਸਾਰੇ ਹੀ ਲੋਕਾਂ ਦੇ ਸਾਹਮਣੇ ਹੈ। ਸਾਡਾ ਵੀਰ ਹੁਣ ਕੁਝ ਸਮੇਂ ਦੇ ਵਿੱਚ ਰਿਹਾ ਹੋ ਕੇ ਆ ਰਿਹਾ ਹੈ। ਅਸੀਂ ਉਹ ਸਾਰੇ ਜਿੰਨੇ ਵੀ ਉਹਦੇ ਸਵਾਗਤ ਲਈ ਤਤਪਰ ਖੜ੍ਹੇ ਹਾਂ ਤੇ ਅਸੀਂ ਪ੍ਰਸ਼ਾਸਨ ਦੇ ਦੁਆਰਾ ਫੇਰ ਇਸ ਗੱਲ ਦਾ ਧੰਨਵਾਦ ਕਰਦੇ ਹਾਂ।
ਸਰ, ਜਿਸ ਤਰ੍ਹਾਂ ਕਹਿਣ ਦਾ ਮਤਲਬ ਉਸ ਕੋ ਗੁਰਪ੍ਰੀਤ ਕੋਲ ਬਿੱਲ ਨਹੀਂ ਸੀਗਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਦੁਕਾਨਾਂ ਵਾਲਿਆਂ ਨੂੰ ਕੀ ਅਪੀਲ ਕਰੋਗੇ ਵੀ ਉਹਨਾਂ ਨੂੰ ਰਿਟਰਨ ਵੇਲੇ ਬਿੱਲ ਦੇਣੇ ਚਾਹੀਦੇ ਕਿ ਨਹੀਂ?
ਨਹੀਂ, ਇਹ ਦੇਖੋ, ਅੱਗੇ ਕਦੇ ਇਹੋ ਜਿਹਾ ਐਪੀਸੋਡ ਹੋਇਆ ਨਹੀਂ ਸੀ, ਕਿਉਂਕਿ ਇੱਕ ਵਿਧਾਨ ਆ ਐਸੋਸੀਏਸ਼ਨ ਦਾ, ਜੋ ਵੀ ਮਾਲ ਐਕਸਪਾਇਰ ਜਾਂ ਫਾਲਤੂ ਕਿਸੇ ਦਾ ਪਿਆ ਹੁੰਦਾ, ਉਹ ਵਾਪਸ ਕੀਤਾ ਜਾਂਦਾ। ਐਕਸਪਾਇਰੀ ਦੀ ਡੇਟ ਰਿਟੇਲਰ ਨੇ 3 ਮਹੀਨਿਆਂ ਦੇ ਵਿੱਚ ਵਾਪਸ ਕਰਨਾ ਹੁੰਦਾ, ਹੋਲਸੇਲਰ ਨੇ ਕੰਪਨੀ ਨੂੰ 6 ਮਹੀਨਿਆਂ ਦੇ ਵਿੱਚ ਵਾਪਸ ਕਰਨਾ ਹੁੰਦਾ। ਇਹ ਰਿਟਰਨ ਅੱਗੇ ਤੋਂ ਚਲੋ ਅਸੀਂ ਇਹ ਆਗਾਹ ਕਰਾਂਗੇ ਕਿ ਉਹਦਾ ਰਿਟਰਨ ਦੇ ਵਿੱਚ ਨਾਲ ਇੱਕ ਚਲਾਨ ਬਣਾ ਕੇ ਦਿੱਤਾ ਜਾਵੇ ਵੀ ਅਸੀਂ ਇਹ ਆਈਟਮਾਂ ਵਾਪਸ ਕਰ ਰਹੇ ਹਾਂ। ਇਹ ਤੋਂ ਅਸੀਂ ਮੁਨਕਰ ਨਹੀਂ ਹੁੰਦੇ। ਇਹ ਕੋਇਨਸੀਡੈਂਟ ਆ ਵੀ ਜਿਹੜਾ ਦੋ ਪੱਤਿਆਂ ਤੇ ਉਹਨਾਂ ਨੇ ਇਹ ਪਰਚਾ ਦਿੱਤਾ, ਜੋ ਕਿ ਕਾਨੂੰਨੀ ਤੌਰ ਤੇ ਬਣਦਾ ਵੀ ਨਹੀਂ, ਕਿਉਂਕਿ ਐਕਸਪਾਇਰੀ ਡੇਟ ਉਹਨਾਂ ਨੇ FIR ਦੇ ਵਿੱਚ ਹੀ ਮੈਂਸ਼ਨ ਕੀਤਾ ਵੀ ਐਕਸਪਾਇਰ ਹੋ ਚੁੱਕੇ ਆ। ਜੇ ਉਹ ਬੰਦੇ ਦੀ ਕੋਈ ਇਹੋ ਜਿਹੀ ਨੀਅਤ ਹੁੰਦੀ, ਉਹ ਦੋ ਪੱਤੇ ਲੈ ਕੇ ਐ ਨਹੀਂ ਐਕਸਪਾਇਰ ਘੁੰਮਦਾ ਸੀ।
ਸਰ, ਰਿਟਰਨ ਦਾ ਜਿਹੜਾ ਹੈਗਾ ਚਲਾਨ ਬਣਦਾ ਜਾਂ ਨਹੀਂ ਬਣਦਾ ਸੀਗਾ?
ਨਹੀਂ, ਉਹ ਇੱਕ ਰਿਟੇਲਰ ਵੱਲੋਂ ਆਪਦੇ ਲੈਟਰ ਪੈਡ ਤੇ ਲਿਖ ਕੇ ਦਿੱਤਾ ਜਾਂਦਾ ਵੀ ਇਹ ਅਸੀਂ ਦੋ ਪੱਤੇ ਜਾਂ ਇਹ ਵਾਪਸ ਕਰ ਰਹੇ ਹਾਂ ਜਾਂ ਤਿੰਨ ਪੱਤੇ ਜੋ ਵੀ ਰਿਟਰਨ ਕਰ ਰਹੇ ਹਾਂ, ਉਹ ਹੋਲਸੇਲਰ ਨੂੰ ਦਿੱਤਾ ਜਾਣਾ ਚਾਹੀਦਾ ਹੈ।
ਉਹ ਦਿੱਤਾ ਸੀ ਉਸ ਵੇਲੇ?
ਉਹ ਉਸ
ਨਹੀਂ,
ਕੀ ਨਾਮ ਹੈ ਤੁਹਾਡਾ?
ਅਸ਼ੋਕ ਬਾਲਾਲੀ।
ਹਾਂਜੀ ਸਰ।
ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਕੈਮਿਸਟ ਐਸੋਸੀਏਸ਼ਨ ਬਠਿੰਡਾ। ਬੜੀ ਹੀ ਖੁਸ਼ੀ ਦਾ ਮਾਹੌਲ ਹੈ, ਬਹੁਤ ਖੁਸ਼ੀ ਹੈ। ਮੈਂ ਕਹਿੰਦਾ ਜੋ ਅੱਜ ਪਰਮਾਤਮਾ ਨੇ, ਵਾਹਿਗੁਰੂ ਨੇ ਸਾਡੇ ਤੇ ਕਿਰਪਾ ਕੀਤੀ ਹੈ, ਬਹੁਤ ਵਧੀਆ ਦਿਨ ਸੀਗਾ। ਅਸੀਂ ਪਿਛਲੇ 2-3 ਦਿਨਾਂ ਤੋਂ ਜੋ ਸੰਘਰਸ਼ ਕਰ ਰਹੇ ਸੀ, ਜੋ ਸਾਡੇ ਹੋਲਸੇਲ ਕੈਮਿਸਟ ਵੀਰ ਸਿੰਗਲਾ ਮੈਡੀਕਲ ਏਜੰਸੀ ਦੇ ਮੁਲਾਜ਼ਮ ਗੁਰਮੀਤ ਸਿੰਘ ਜੀ ਤੇ ਗਲਤ ਪਰਚਾ ਹੋਇਆ ਸੀ, ਉਸ ਦਾ ਸੰਗਿਆਨ ਲੈਂਦੇ ਹੋਏ, ਸਾਡਾ ਸੰਘਰਸ਼ ਨੂੰ ਦੇਖਦੇ ਹੋਏ ਮਾਨਯੋਗ ਡੀਸੀ ਸਾਹਿਬ, ਮਾਨਯੋਗ ਐਸਐਸਪੀ ਮੈਡਮ ਅਮਨੀਤ ਕੌਂਡਲ ਜੀ ਨੇ ਸਾਡੇ ਇਸ ਜਿਹੜਾ ਸੰਘਰਸ਼ ਨੂੰ ਦੇਖਦੇ ਹੋਏ ਉਹ ਪਰਚਾ ਉਹਨਾਂ ਨੇ ਰੱਦ ਕਰਕੇ ਗੁਰਮੀਤ ਸਿੰਘ ਜੀ ਨੂੰ ਬਰੀ ਕੀਤਾ ਹੈ। ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਮਾਨਯੋਗ ਡੀਸੀ ਸਾਹਿਬ ਦਾ, ਮਾਨਯੋਗ ਐਸਐਸਪੀ ਮੈਡਮ ਅਮਨੀਤ ਕੌਂਡਲ ਜੀ ਦਾ, ਜਿਨ੍ਹਾਂ ਨੇ ਸਾਡੇ ਇਸ ਸੰਘਰਸ਼ ਦੇ ਵਿੱਚ ਸਾਡਾ ਸਾਥ ਦਿੰਦੇ ਹੋਏ ਸਾਨੂੰ ਨਿਆਂ ਦਿੱਤਾ।